ਨਿਊਜ਼ ਬਾਣੀ YouTube channel ਤੇ ਆਪ ਦਾ ਸਵਾਗਤ ਹੈ। ਹੁਣ ਤੁਸੀਂ ਸਰਬਜੀਤ ਸਿੰਘ ਕੋਲੋਂ ਪੰਜਾਬੀ ਵਿੱਚ ਖਬਰਾਂ ਸੁਣੋਗੇ। ਸਭ ਤੋਂ ਪਹਿਲਾਂ YouTube ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਹਾਰਾਸ਼ਟਰ ਵਿੱਚ ਇੱਕ ਬੱਸ ਪਲਟਣ ਦੇ ਨਾਲ 18 ਯਾਤਰੀਆਂ ਦੀ ਮੌਤ ਹੋ ਗਈ, ਜਦਕਿ 12 ਯਾਤਰੀ ਜ਼ਖਮੀ ਹੋ ਗਏ। ਇਸ ਬੱਸ ਵਿੱਚ 30 ਯਾਤਰੀ ਸਵਾਰ ਸਨ। ਇਹ ਬੱਸ ਗੋਂਦੀਆ ਵੱਲ ਜਾ ਰਹੀ ਸੀ। ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਬੱਸ ਇੱਕ ਬਾਈਕ ਸਵਾਰ ਨੂੰ ਬਚਾਉਣ ਦੀ ਚੱਕਰ ਵਿੱਚ ਰੇਲਿੰਗ ਨਾਲ ਟਕਰਾ ਗਈ, ਜਿਸ ਦੇ ਕਾਰਨ ਇਹ ਹਾਦਸਾ ਵਾਪਰ ਗਿਆ। ਮੁੰਬਈ ਵਿੱਚ ਹੋਣ ਵਾਲੀ ਮਹਾਯੁਤੀ ਦੀ ਬੈਠਕ ਟਲ ਗਈ ਹੈ। ਏਕਨਾਥ ਸ਼ਿੰਦੇ ਅਚਾਨਕ ਹੀ 17 ਨੂੰ ਰਵਾਨਾ ਹੋ ਗਏ। ਸ਼ਿਵ ਸੈਨਾ ਬੋਲੀ ਕਿ ਸ਼ਿੰਦੇ ਸ਼ਾਮ ਤੱਕ ਡਿਪਟੀ ਸੀਐਮ ਦੇ ਅਹੁਦੇ ਦਾ ਫੈਸਲਾ ਲੈ ਲੈਣਗੇ। ਸ਼ਿਲਪਾ ਸ਼ੈਟੀ ਅਤੇ ਰਾਜ ਕੁੰਦਰਾ ਦੇ ਘਰ ਤੇ ਆਫਿਸ ਵਿੱਚ ਈਡੀ ਡਿਪਾਰਟਮੈਂਟ ਵੱਲੋਂ ਛਾਪਾ ਮਾਰਿਆ ਗਿਆ। ਪੋਰਨੋਗ੍ਰਾਫੀ ਦੇ ਮਾਮਲੇ ਵਿੱਚ ਐਕਸ਼ਨ ਲਿਆ ਗਿਆ ਹੈ। ਐਕਟਰੈਸ ਦੇ ਪਤੀ ਨੂੰ 2021 ਵਿੱਚ ਅਸ਼ਲੀਲ ਫਿਲਮਾਂ ਬਣਾਉਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਲੋਕ ਸਭਾ ਦੀ ਕਾਰਵਾਈ ਨੂੰ 2 ਦਸੰਬਰ ਤੱਕ ਰੱਦ ਕਰ ਦਿੱਤਾ ਹੈ। 4 ਦਿਨਾਂ ਵਿੱਚ ਕੁੱਲ 40 ਮਿੰਟ ਤੱਕ ਹੀ ਲੋਕ ਸਭਾ ਦੀ ਕਾਰਵਾਈ ਚੱਲ ਸਕੀ। ਵਿਰੋਧੀ ਧਿਰ ਦੇ ਅਡਾਨੀ ਅਤੇ ਸੰਭਲ ਦੀ ਹਿੰਸਾ ਨੂੰ ਲੈ ਕੇ ਸਰਕਾਰ ਦਾ ਵਿਰੋਧ ਕੀਤਾ। ਲੋਕ ਸਭਾ ਦੀ ਕਾਰਵਾਈ ਚੱਲਣ ਨਹੀਂ ਦਿੱਤੀ। ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਉੱਪਰਲੇ ਇਲਾਕਿਆਂ ਵਿੱਚ ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਨਾਲ ਲਾਹੌਲ ਸਪੀਤੀ ਦਾ ਤਾਪਮਾਨ -11 ਡਿਗਰੀ ਤੱਕ ਪਹੁੰਚ ਗਿਆ। ਮਣੀਪੁਰ ਵਿੱਚ ਲਗਾਤਾਰ ਹਿੰਸਾ ਹੋ ਰਹੀ ਸੀ। ਅੱਜ 13 ਦਿਨਾਂ ਬਾਅਦ ਸਕੂਲ ਅਤੇ ਕਾਲਜ ਖੁੱਲ੍ਹੇ ਹਨ। ਜਿਰੀਬਾਮ ਹਿੰਸਾ ਦੇ ਕਾਰਨ ਸਕੂਲ ਤੇ ਕਾਲਜ ਬੰਦ ਕਰ ਦਿੱਤੇ ਗਏ ਸਨ। 5 ਜ਼ਿਲ੍ਹਿਆਂ ਵਿੱਚ ਕਰਫਿਊ ਦੀ ਢਿੱਲ ਦਿੱਤੀ ਗਈ ਹੈ, ਜਦਕਿ ਇੰਟਰਨੈਟ ਅਜੇ ਤੱਕ ਵੀ ਬੈਨ ਲਗਾਇਆ ਹੋਇਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ 3 ਦਿਨਾਂ ਦੀ ਉੜੀਸਾ ਦੇ ਦੌਰੇ ਤੇ ਗਏ ਹਨ। ਏਅਰਪੋਰਟ ਤੇ ਜਨਸਭਾ ਨੂੰ ਸੰਬੋਧਿਤ ਕਰਨਗੇ ਅਤੇ ਰਾਜ ਭਵਨ ਤੋਂ ਏਅਰਪੋਰਟ ਤੱਕ ਲੈ ਕੇ ਉਹ ਰੋਡ ਸ਼ੋਅ ਵੀ ਕਰਨਗੇ। ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਨੇ ਅਜਮੇਰ ਦਰਗਾਹ ਦੇ ਅੰਦਰ ਸ਼ਿਵ ਮੰਦਰ ਹੋਣ ਦੇ ਦਾਅਵੇ ਨੂੰ ਲੈ ਕੇ ਬੀਜੇਪੀ, ਆਰਐਸਐਸ, ਪ੍ਰਧਾਨ ਮੰਤਰੀ ਅਤੇ ਮੋਦੀ ਤੇ ਸਵਾਲ ਖੜ੍ਹੇ ਕੀਤੇ ਹਨ। ਗਹਿਲੋਤ ਨੇ ਕਿਹਾ ਹੈ ਕਿ 15 ਅਗਸਤ 1947 ਤੱਕ ਜੋ ਵੀ ਧਾਰਮਿਕ ਸਥਾਨ ਬਣੇ ਹਨ, ਉਹ ਉਸੇ ਸਥਿਤੀ ਵਿੱਚ ਰਹਿਣਗੇ। 800 ਸਾਲ ਪੁਰਾਣੀ ਅਜਮੇਰ ਦਰਗਾਹ ਦੇ ਕੋਰਟ ਕੇਸ ਕਰਨਾ ਗਲਤ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਇੱਥੇ ਚਾਦਰ ਚੜ੍ਹਾ ਚੁੱਕੇ ਹਨ। ਜਰਮਨ ਦੀ ਪੂਰਵ ਚਾਂਸਲਰ ਐਂਜਲਾ ਮਾਰਕਲ ਨੇ ਦਾਅਵਾ ਕੀਤਾ ਹੈ ਕਿ 2007 ਵਿੱਚ ਜਦੋਂ ਵਲਾਦੀਮੀਰ ਪੁਤਿਨ ਨਾਲ ਮੁਲਾਕਾਤ ਚੱਲ ਰਹੀ ਸੀ ਤਾਂ ਉੱਥੇ ਅਚਾਨਕ ਇੱਕ ਕੁੱਤਾ ਆ ਗਿਆ, ਜਿਸ ਕਾਰਨ ਉਹ ਡਰ ਗਈ ਸੀ। ਉਸ ਨੇ ਕਿਹਾ ਹੈ ਕਿ ਉਹ ਜਾਣਬੁੱਝ ਕੇ ਕੁੱਤਾ ਉਹਨਾਂ ਤੇ ਛੱਡਿਆ ਗਿਆ ਸੀ ਤਾਂ ਜੋ ਕਿ ਉਹਨਾਂ ਨੂੰ ਚੈੱਕ ਕੀਤਾ ਜਾਏ ਕਿ ਉਹਨਾਂ ਦਾ ਫੇਸ ਰਿਐਕਸ਼ਨ ਕੀ ਆਵੇਗਾ। 2007 ਵਿੱਚ ਵਲਾਦੀਮੀਰ ਪੁਤਿਨ ਨੇ ਉਹਨਾਂ ਤੋਂ ਮਾਫੀ ਵੀ ਮੰਗੀ ਸੀ। ਹੁਣ ਉਹਨਾਂ ਨੇ ਫਰੀਡਮ ਨਾਮ ਦੀ ਕਿਤਾਬ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। 16 ਸਾਲ ਦੇ ਕਾਰਜਕਾਲ ਵਿੱਚ ਆਪਣੀ ਨਿੱਜੀ ਜ਼ਿੰਦਗੀ ਅਤੇ ਰਾਜਨੀਤਿਕ ਜ਼ਿੰਦਗੀ ਬਾਰੇ ਇਸ ਕਿਤਾਬ ਵਿੱਚ ਖੁਲਾਸਾ ਕੀਤਾ ਹੈ। ਇਹ ਕਿਤਾਬ 273 ਪੇਜ ਦੀ ਹੈ। 17 ਸਾਲ ਬਾਅਦ ਇਹ ਘਟਨਾ ਫਿਰ ਤੋਂ ਚਰਚਾ ਹੈ ਤੇ ਵਲਾਦੀਮੀਰ ਪੁਤਿਨ ਨੇ ਦੁਬਾਰਾ ਇਸ ਸੰਬੰਧੀ ਮਾਫੀ ਮੰਗੀ ਹੈ। ਭਾਰਤ ਸਰਕਾਰ ਨੇ ਬੰਗਲਾਦੇਸ਼ ਸਰਕਾਰ ਨੂੰ ਕਿਹਾ ਹੈ ਕਿ ਜੇਕਰ ਹਿੰਦੂਆਂ ਦੀ ਸੁਰੱਖਿਆ ਦੀ ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਹੈ ਤਾਂ ਉਹਨਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਬੰਗਲਾਦੇਸ਼ ਦੇ ਵਿਦੇਸ਼ ਮੰਤਰੀ ਨੇ ਕਿਹਾ ਕਿ ਅਲਪਸੰਖਿਆ ਦੇ ਹਾਲਾਤ ਨੂੰ ਮੀਡੀਆ ਵਿੱਚ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ ਹੈ।
ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕਿਹਾ ਹੈ ਕਿ ਡੋਨਾਲਡ ਟਰੰਪ ਅਜੇ ਵੀ ਸੁਰੱਖਿਅਤ ਨਹੀਂ ਹੈ। ਅਮਰੀਕਾ ਵਿੱਚ ਪਹਿਲਾਂ ਹੀ ਬਹੁਤ ਸਾਰੇ ਨੇਤਾਵਾਂ ਦੀ ਹੱਤਿਆ ਹੋ ਚੁੱਕੀ ਹੈ। ਉਹ ਹੁਸ਼ਿਆਰ ਨੇਤਾ ਹਨ, ਉਮੀਦ ਹੈ ਕਿ ਉਹ ਅਲਰਟ ਰਹਿਣਗੇ। ਭਾਰਤੀ ਟੀਮ ਦੇ ਸਟਾਰ ਬੱਲੇਬਾਜ਼ ਸ਼ੁਭਮਨ ਗਿੱਲ ਆਸਟ੍ਰੇਲੀਆ ਖਿਲਾਫ ਦੂਸਰੇ ਟੈਸਟ ਵਿੱਚ ਖੇਡ ਸਕਦੇ ਹਨ। ਪਹਿਲੇ ਮੈਚ ਦੇ ਦੌਰਾਨ ਉਹਨਾਂ ਦੀ ਨੈੱਟ ਪ੍ਰੈਕਟਿਸ ਦੇ ਦੌਰਾਨ ਉਹਨਾਂ ਦੇ ਅੰਗੂਠੇ ਤੇ ਸੱਟ ਲੱਗ ਗਈ ਸੀ। ਸੋਸ਼ਲ ਮੀਡੀਆ 'ਤੇ ਚਰਚਾ 'ਚ ਰਹਿਣ ਵਾਲਾ ਧਰਮਪ੍ਰੀਤ ਸਿੰਘ ਉਰਫ ਧਮਕ ਬੇਸ ਵਾਲਾ ਮੁੱਖ ਮੰਤਰੀ ਦਲ ਪੰਥ ਬਾਬਾ ਵੀਰ ਸਿੰਘ ਦੇ ਜਥੇਦਾਰ ਬਾਬਾ ਸੋਢੀ ਸਿੰਘ ਦੀ ਅਗਵਾਈ ਹੇਠ ਜਥੇਬੰਦੀ ਵਿੱਚ ਸ਼ਾਮਲ ਹੋ ਗਿਆ ਹੈ। ਇਸ ਗੱਲ ਦੀ ਪੁਸ਼ਟੀ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਬਾਬਾ ਬਕਾਲਾ ਵਿਖੇ ਦੱਸੀ ਗਈ ਹੈ। ਕੋਲਕਾਤਾ ਵਿਖੇ ਈਡੀ ਡਿਪਾਰਟਮੈਂਟ ਵੱਲੋਂ 2800 ਕਰੋੜ ਦੇ ਚਿੱਟ ਫੰਡ ਦੇ ਮਾਮਲੇ ਦੇ ਵਿੱਚ ਇੱਕ ਵਿਅਕਤੀ ਅਤੇ ਉਸ ਦੇ ਪੁੱਤਰ ਨੂੰ ਗ੍ਰਿਫਤਾਰ ਕੀਤਾ ਹੈ। ਪ੍ਰਮੋਟਰ ਵਾਸੂਦੇਵ ਬਖਸ਼ੀ ਅਤੇ ਉਸ ਦੇ ਪੁੱਤਰ ਅਬਿਕ ਬਖਸ਼ੀ ਨੂੰ 10 ਦਿਨਾਂ ਲਈ ਈਡੀ ਹਿਰਾਸਤ ਵਿੱਚ ਭੇਜ ਦਿੱਤਾ ਹੈ। ਹੁਣ ਖਬਰਾਂ ਸਮਾਪਤ ਹੋਈਆਂ। ਧੰਨਵਾਦ, ਸ਼ੁਕਰੀਆ। ਜੇਕਰ ਤੁਹਾਨੂੰ ਸਾਡੇ ਚੈਨਲ ਤੇ ਪ੍ਰਸਾਰਿਤ ਕੀਤੀਆਂ ਜਾਣ ਵਾਲੀਆਂ ਖਬਰਾਂ ਵਧੀਆ ਲੱਗਦੀਆਂ ਹੋਣ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ ਜੀ।